ਸੋ ਕੋ ਟਲ ਗੁਰ ਸੇਵੀ ਐ ਅਹਨਤ ਸਹਿਜ ਸੁਭਾਈ ਦਰਸ਼ਨ ਪਰਸੀਐ ਗੁਰੂ ਕੈ ਜਨਮ ਮਰਨ ਦੁਖ ਜਾਏ ਜੈ ਸ੍ਰੀ ਮਹੱਲਾ ਪੰਜਵਾ ਵਾਰਸ ਲੋਕਾਂ ਨਾਲ ਸਲੋਕ ਮਨ ਇੱਛਾ ਦਾਨ ਕਰਨ ਸਰਬਤਰ ਆਸਾ ਪੂਰਨ ਹੈ ਖੰਡਨਨ ਕਲ ਕਲੇ ਸਹਿ ਪ੍ਰਭ ਸਿਮਰ ਨਾਨਕ ਨਹ ਦੂਰ ਨਹ ਮਨ ਇਛਾ ਦਾਨ ਕਰਨ ਸਰਬਾਤਰ ਆਸਾ ਪੂਰਨ ਹੈ ਖੰਡਨਨ ਕਲ ਤਲੇ ਸਹ ਪ੍ਰਭ ਸਿਮਰ ਨਾਨਕ ਨਹ ਦੂਰ ਨਹ ਆਬਰੰਗ ਮਾਨਹਿ ਜਿਸ ਸੰਗ ਤੈ ਸੋ ਲਾਇਐ ਨਹਿੋ ਸੋ ਸਹੁ ਬਿੰਦਨਾ ਵਿਸਰਿਓ ਨਾਨਕ ਜਨ ਸੁੰਦਰ ਰਚਿਆ ਦੇਹੋ ਪੌੜੀ dio pran tan tan diya din ne ras bhog gre mandir rath as diye rach bhale sanjog ਸਤ ਬਨਤਾ ਸਾਜਨ ਸੇਵਕ ਦੀਏ ਪ੍ਰਭ ਦੇਵਨ ਜੋਗ ਹਰ ਸਿਮਰਤ ਤਨ ਮਨ ਹਰਿਆ ਲਹਿ ਜਾਏ ਵਜੋਗ ਸਾਧ ਸੰਗ ਹਰ ਗੁਣ ਰਮੋ ਬਿਨ ਸੇ ਸਭ ਰੋਗ ਭਾਵ ਸਤਿਗੁਰੂ ਜੀ ਬਾਣੀ ਦੇ ਵਿੱਚ ਕੀ ਫਰਮਾਨ ਕਰਦੇ ਨੇ हे ਨਾਨਕ ਜੋ ਪ੍ਰਭੂ ਅਸਾਨੂੰ ਮਨ ਮੰਨੀਆਂ ਦਾਤਾਂ ਦਿੰਦਾ ਹੈ ਜੋ ਸਭ ਥਾਂ ਸਭ ਜੀਵਾਂ ਦੀਆਂ ਆਸਾਂ ਪੂਰੀਆਂ ਕਰਦਾ ਹੈ ਜੋ ਅਸਰ ਦੇ ਝਗੜੇ ਤੇ ਕਲੇਸ਼ ਨਾਸ਼ ਕਰਨ ਵਾਲਾ ਹੈ ਉਸ ਨੂੰ ਯਾਦ ਕਰ ਉਹ ਤੇਥੋਂ ਦੂਰ ਨਹੀਂ ਹੈ ਜਿਸ ਪ੍ਰਭੂ ਦੀ ਬਰਕਤ ਨਾਲ ਤੂੰ ਸਾਰੀਆਂ ਮੋਜਾਂ ਮਾਣਦਾ ਹੈ ਉਸ ਨਾਲ प्रीत ਜੋੜ ਜਿਸ ਪ੍ਰਭੂ ਨੇ ਤੇਰਾ ਸੋਹਣਾ ਸਰੀਰ ਬਣਾਇਆ ਹੈ اے ਨਾਨਕ ਰੱਬ ਕਰਕੇ ਉਹ ਤੈਨੂੰ ਕਦੇ ਵੀ ਨਾ ਪੂਰੇ ਪਰਬੂ ਨੇ ਤੈਨੂੰ ਜਿੰਦ ਪ੍ਰਾਣ ਸਰੀਰ ਤੇ ਧਨ ਦਿੱਤਾ ਤੇ ਸਵਾਦ ਦੇ ਉਪਾਰਤ ਭੋਗਨ ਨੂੰ ਦਿੱਤੇ ਤੇਰੇ ਚੰਗੇ ਭਾਗ ਬਣਾ ਕੇ ਤੈਨੂੰ ਉਸਨੇ ਘਰ ਸੋਹਣੇ ਮਕਾਨ ਰਥ ਤੇ ਕੁੜੇ ਦਿੱਤੇ ਸਭ ਕੁਝ ਦੇਣ ਲੋਗੇ ਪ੍ਰਭੂ ਨੇ ਤੈਨੂੰ ਪੁੱਤਰ ਬੋਟੀ ਮਿੱਤਰ ਤੇ ਨੌਕਰ ਦਿੱਤੇ ਉਸ ਪ੍ਰਭੂ ਨੂੰ ਸਿਮਰਿਆ ਮਨ ਤਨ ਖੜਿਆ ਰਹਿੰਦਾ ਹੈ ਸਾਰੇ ਦੁੱਖ ਮਿਟ ਜਾਂਦੇ ਹਨ ਏ ਭਾਈ ਸਤ ਸੰਗ ਵਿੱਚ ਉਸ ਹਰੀ ਦੇ ਗੁਣ ਚਿੱਤੇ ਕਰਿਆ ਕਰੋ ਸਾਰੇ ਰੋਗ ਉਸ ਨੂੰ ਸਿਮਰਿਆਂ ਨਾਸ਼ ਹੋ ਜਾਂਦੇ ਹਨ